ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ Monika Dhawan ਤੁਹਾਡੇ ਚੈਨਲ ਨਾਲ ਜੁੜ ਚੁੱਕੀ ਹਾਂ। ਕਾਫੀ ਟਾਈਮ ਤੋਂ ਵੀਡੀਓਜ਼ ਨਹੀਂ ਬਣਾ ਪਾ ਰਹੀ, ਕਾਫੀ ਟਾਈਮ ਤੋਂ ਵੀਡੀਓਜ਼ ਨਹੀਂ ਕਰ ਪਾ ਰਹੀ ਔਰ ਮੈਸੇਂਜਰ ਤੇ ਵੀ ਇੱਕ, ਦੋ, ਤਿੰਨ, ਚਾਰ ਵਾਰ ਆ ਚੁੱਕਿਆ ਕਿ ਮੈਮ, ਤੁਹਾਡੀ ਵੀਡੀਓਜ਼ ਨਹੀਂ ਆ ਰਹੀ, ਫੋਟੋ ਤੁਸੀਂ ਆ ਰਹੇ ਹੈ ਬਟ ਵੀਡੀਓਜ਼ 'ਚ ਤੁਸੀਂ ਨਹੀਂ ਆ ਰਹੇ। ਤੇ ਮੈਂ ਤੁਹਾਨੂੰ ਦੱਸ ਦਵਾਂ ਕਿ ਜ਼ਿੰਦਗੀ ਦੇ ਵਿੱਚ ਇਨਸਾਨ ਕੋਲੋਂ ਕੁਛ ਗਲਤੀਆਂ ਇਹੋ ਜਿਹੀਆਂ ਹੋ ਜਾਂਦੀਆਂ ਨੇ, ਇਹੋ ਜਿਹੀਆਂ ਹੋ ਜਾਂਦੀਆਂ ਨੇ ਕਿ ਉਹ ਨਾ ਚਾਹ ਕੇ ਵੀ ਨਾ ਉਸ ਗਲਤੀਆਂ ਨੂੰ ਆਪਣਾ ਵੀ ਸਮਝ ਕੇ ਦਿਮਾਗ 'ਚੋਂ ਨਹੀਂ ਨਿਕਾਲ ਸਕਦਾ। ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਇੱਕ ਰੇਲ ਚੱਲ ਰਹੀ ਹੈ, ਹਰ ਇੱਕ ਦੀ ਜ਼ਿੰਦਗੀ 'ਚ ਇੱਕ ਗੱਡੀ ਚੱਲ ਰਹੀ ਹੈ, ਹਰ ਇੱਕ ਜ਼ਿੰਦਗੀ ਦਾ ਨੌਨ ਸਟਾਪ ਮਤਲਬ ਪਟਰੀ 'ਤੇ ਚੱਲ ਰਿਹਾ ਹੈ। ਅਤੇ ਮੇਰੀ ਪਟਰੀ ਇਸ ਟਾਈਮ ਇਸ ਤਰ੍ਹਾਂ ਦੀ ਹਵਾ ਵਿੱਚ ਬਣੀ ਹੋਈ ਹੈ, ਨਾ ਉਹ ਥੱਲੇ ਡਿੱਗਣ ਦਾ ਨਾਮ ਲੈ ਰਹੀ ਹੈ, ਨਾ ਉੱਪਰ ਜਾਣ ਦਾ ਨਾਮ ਲੈ ਰਹੀ ਹੈ। ਸਮਝਦਾਰ ਨੂੰ ਇਸ਼ਾਰਾ ਕਾਫੀ ਹੋਏਗਾ ਜੋ ਮੈਂ ਤੁਹਾਨੂੰ ਕਹਿਣਾ ਚਾਹੁੰਦੀ ਹਾਂ। ਜੋ ਨਹੀਂ ਸਮਝੇ ਤਾਂ ਉਹਨਾਂ ਨੂੰ ਮੈਂ ਨਹੀਂ ਸਮਝਾ ਸਕਦੀ ਕਿ ਜ਼ਿੰਦਗੀ ਦੀ ਰੇਲ ਇਨਸਾਨ ਦੇ ਲਈ ਇੱਕ ਬਹੁਤ ਕੀਮਤੀ ਹੈ। ਔਰ ਸਿਰਫ ਦੋ ਦਿਨ, ਦੋ ਦਿਨ ਦੇ ਵਿੱਚ ਜਦੋਂ ਮੈਂ ਘਰੋਂ ਬਾਹਰ ਜਾਂਦੀ ਹਾਂ, ਸੈਟਰਡੇ ਐਂਡ ਸੰਡੇ, ਅੱਜ ਵੀਕਐਂਡ ਕੰਪਲੀਟ ਹੋ ਗਿਆ ਸਾਡਾ। ਸੈਟਰਡੇ ਸੰਡੇ ਤੋਂ ਬਾਅਦ ਮੈਂ ਕਹਿੰਦੀ ਮੰਡੇ ਐਂਡ ਸੰਡੇ, ਹਫਤਾ ਪੂਰਾ ਸੈਵਨ ਡੇ ਪਲੱਸ ਹੋਣ ਤੇ ਆ ਗਿਆ। ਹਜੇ ਤੱਕ ਤੁਸੀਂ ਮੰਨੋਗੇ, ਬਾਡੀ ਨੇ ਇੱਕ ਵਾਰ ਵੀ ਆਰਾਮ ਨਹੀਂ ਦੇ ਪਾਇਆ, ਮੈਡੀਸਿਨ ਆਰਾਮ ਨਹੀਂ ਦੇ ਪਾਇਆ। ਇਹੋ ਜਿਹੀ ਕਿਹੜੀ ਚੀਜ਼ ਆ ਜਿਹੜੀ ਇਨਸਾਨ ਮਤਲਬ ਆਪਣੇ ਆਊਟ ਆਫ ਸਿਟੀ ਜਾ ਕੇ ਜਾਂ ਮਤਲਬ ਹਾਈਵੇ ਦੇ ਉੱਤੇ ਜਾ ਕੇ ਕੁਛ ਇਸ ਤਰ੍ਹਾਂ ਦਾ ਖਾਣਾ ਵੀ ਖਾ ਲੈਂਦਾ ਵਾ, ਕੁਛ ਇਸ ਤਰ੍ਹਾਂ ਦਾ ਵੀ ਪੀ ਲੈਂਦਾ ਵਾ ਕਿ ਉਹ ਉਹਦੇ ਲਈ ਇੱਕ ਜ਼ਿੰਦਗੀ ਦਾ ਉਹ ਦਾਅਵਾ ਬਣ ਜਾਂਦਾ ਕਿ ਜਿਹੜੀ ਉਹਦੀ ਆਵਾਜ਼, ਸਾਊਂਡ, ਉਹਦਾ ਚਿਹਰਾ, ਉੱਥੋਂ ਕਿ ਉਹਦੀ ਬਾਡੀ ਉਹ ਤੋਂ ਬਾਅਦ ਪਲੱਸ ਨਹੀਂ ਹੋ ਪਾਉਂਦੀ। ਤੁਹਾਨੂੰ ਪਤਾ ਹੈ, ਇੱਕ ਨਾ ਹਿਲ ਸਟੇਸ਼ਨ ਦੇ ਉੱਪਰ ਮੈਂ ਗੁੜ ਦੀ ਚਾਹ ਪੀਤੀ ਸੀ। ਉਹੀ ਗੁੜ ਦੀ ਚਾਹ ਨੇ ਮੇਰੀ ਬੈਂਡ ਵਜਾ ਦਿੱਤੀ ਹੈ ਸੀਰੀਅਸਲੀ। ਤੁਹਾਨੂੰ ਲੱਗਦਾ ਹੋਏਗਾ ਕਿ ਮੈਂ ਮਤਲਬ ਫੋਟੋਸ ਪਾਉਂਦੇ ਨੇ ਤੇ ਮਤਲਬ ਉਹ ਗੱਲਬਾਤ ਨਹੀਂ ਕਰ ਪਾਉਂਦੇ ਪਏ ਜਾਂ ਵੀਡੀਓ 'ਚ ਨਹੀਂ ਬੋਲ ਪਾਉਂਦੇ ਪਏ। ਤੁਸੀਂ ਹਜੇ ਵੀ ਦੇਖੋ, ਸ਼ਕਲ ਇਸ ਤਰ੍ਹਾਂ ਜਿੱਦਾਂ ਬਾਰਾਂ ਵੱਜਣ ਦੇ, ਪਰ ਬਾਰਾਂ ਨਹੀਂ ਵੱਜੇ, ਸਵੇਰ ਦੇ ਹੁਣ ਸਾਢੇ ਅੱਠ ਨੌ ਵੱਜਦੇ ਪਏ ਆ, ਪਰ ਸ਼ਕਲ ਮੇਰੀ ਬੈਂਡ ਵਜਾਈ ਪਈ ਹੈ ਕਿ ਸ਼ਕਲ ਨੇ ਬਾਰਾਂ ਵਜਾਏ ਹੋਏ ਆ। ਔਰ ਤੁਹਾਨੂੰ ਪਤਾ, ਮੈਂ ਇੱਕ ਗੱਲ ਹੋਰ ਵੀ ਤੁਹਾਨੂੰ ਦੱਸ ਦੇਵਾਂ ਕਿ ਮਤਲਬ ਰਾਤੀ ਜੇ ਕਿਸੇ ਵੇਲੇ ਕਿਤੇ ਮੈਨੂੰ ਮੇਰੀ ਅੱਖ ਲੱਗ ਜਾਂਦੀ ਹੈ ਤੇ ਗਲੀ ਵਿੱਚ ਜਿਹੜੇ ਡੋਗੀ ਹੈ ਉਹ ਭੌਂਕਣਾ ਸ਼ੁਰੂ ਹੋ ਜਾਂਦੇ ਆ। ਮੈਂ ਇੱਕ ਡੋਗੀਆਂ ਤੋਂ ਵੀ ਬੜਾ ਦੁਖੀ ਹਾਂ, ਸਰਕਾਰੀ ਕੁੱਤਿਆਂ ਦਾ ਕਰਾਂ ਤੇ ਕਰਾਂ ਕੀ? ਮਤਲਬ ਜੇ ਅੱਖ ਲੱਗਦੀ ਹੈ, ਕੁੱਤੇ ਭੌਂਕਣੇ ਸ਼ੁਰੂ ਹੋ ਜਾਂਦੇ ਆ। ਜੇ ਕੁੱਤੇ ਭੌਂਕਣੇ ਬੰਦ ਹੁੰਦੇ ਆ ਤੇ ਲੋਕਾਂ ਦੀਆਂ ਗੱਡੀਆਂ ਨਹੀਂ ਬੰਦ ਹੁੰਦੀਆਂ, ਪੀ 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 ਵਜਾ ਛੱਡਦੇ। ਜੇ ਪੀ ਪੀ ਖਤਮ ਹੁੰਦੀ ਹੈ ਤੇ ਚੌਂਕੀਦਾਰ ਸੀਟੀਆਂ ਮਾਰਨ ਲੱਗ ਪੈਂਦਾ। ਮੈਨੂੰ ਤੇ ਸਮਝ ਨਹੀਂ ਲੱਗਣ ਦੀ, ਬੰਦਾ ਜਾਵੇ ਤੇ ਜਾਵੇ ਕਿੱਥੇ? ਕਿਹੜੀ ਇਹੋ ਜਿਹੀ ਜਗ੍ਹਾ ਵਾ ਜਿੱਥੇ ਮੈਂ ਕਹਿੰਦੀ ਬਿਲਕੁਲ ਆਰਾਮ ਮਿਲ ਜਾਵੇ?
ਇੱਕ ਪਲ ਵੀ ਸਕੂਨ ਦਾ ਨਹੀਂ ਹੈ। ਸਵੇਰ ਹੁੰਦੀ ਹੈ, ਅਜੇ ਪੰਜ ਨਹੀਂ ਵੱਜਦੇ ਤੇ ਫਰਨੈਲ ਲੈ ਲਓ, ਪੋਚਿਆਂ ਵਾਲੀ ਫਰਨੈਲ ਲੈ ਲਓ। ਇੱਕ ਤੇ ਮੈਨੂੰ ਸਮਝ ਨਹੀਂ ਲੱਗਦੀ ਇਹ ਵਾਜੇ ਸਾਈਕਲਾਂ ਦੇ ਵਿੱਚ ਲਾਏ ਕਿਹਨੇ ਹੈ, ਇਹ ਵਾਜੇ ਬਣਾਏ ਕਿਹਨੇ ਹੈ। ਜਦੋਂ ਮੂੰਹ ਹੈਗਾ ਵਾ, ਮੂੰਹ ਤੋਂ ਬੋਲੋ ਕਿ ਭਾਈ ਆਹ ਚੀਜ਼ ਆਈ ਜੇ ਲੈ ਲਓ, ਭਾਈ ਉਹ ਚੀਜ਼ ਆਈ ਲੈ ਲਓ। ਮੈਂ ਤਾਂ ਪਰੇਸ਼ਾਨ ਹੋ ਗਈ ਹਾਂ। ਜੇ ਫਰਨੈਲਾਂ ਵਾਲੇ ਜਾਂਦੇ ਆ, ਕਾਰਪੈਟ ਲੈ ਲਓ, ਕਾਰਪੈਟ, ਬੰਦਾ ਪੁੱਛੇ ਸਵੇਰ ਹਜੇ ਹੋਈ ਨਹੀਂ, ਲੋਕੀ ਆਪਣੇ ਘਰੋਂ ਉੱਠੇ ਨਹੀਂ ਤੇ ਤੁਹਾਨੂੰ ਸਵੇਰੇ ਸਵੇਰ ਪੈ ਗਈ ਹੈ ਕਿ ਕਾਰਪੇਟ ਲੈ ਲਓ, ਫਰਨੈਲਾਂ ਲੈ ਲਓ, ਉਹ ਲੈ ਲਓ। ਜਿਨ੍ਹਾਂ ਨੇ ਲੈਣਾ ਹੈ ਤੁਹਾਡੇ ਕੋਲ ਸਮਾਨ, ਉਹਨਾਂ ਤੋਂ ਪੁੱਛ ਕੇ ਵੇਖੋ ਉੱਠੇ ਹੈ ਕਿ ਨਹੀਂ ਉੱਠੇ। ਠੀਕ ਹੈ, ਫਰਨੈਲ ਲੈ ਲਓ, ਕਾਰਪੇਟ ਲੈ ਲਓ, ਸਵੇਰੇ ਸਵੇਰੇ ਅੱਠ ਨਹੀਂ ਵੱਜਦੇ ਤੇ ਬਸ ਫਿਰ ਉਹੀ ਸਿਸਟਮ ਸਟਾਰਟ। ਕਦੀ ਉਹਦਾ ਬੂਹਾ ਖੜਕ ਗਿਆ ਈ, ਕਦੀ ਉਹਦਾ ਬੂਹਾ ਖੜਕ ਗਿਆ ਈ, ਕਦੀ ਉਹਦਾ ਬੂਹਾ ਖੜਕ ਗਿਆ। ਮੈਨੂੰ ਤਾਂ ਇਸ ਤਰ੍ਹਾਂ ਲੱਗਦਾ ਕਿ ਮੈਂ ਆਪਣੀ ਕਲੋਨੀ 'ਚ ਘੱਟ ਰਹਿ ਰਹੀ ਹਾਂ ਤੇ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਮੈਂ ਨਾ ਪਤਾ ਨਹੀਂ ਕਿੰਨੇ ਕੁ ਜ਼ਿਆਦਾ ਮਤਲਬ ਹਾਈਵੇ ਰੋਡ ਦੇ ਉੱਤੇ ਰਹਿ ਰਹੀ ਹਾਂ। ਮੈਂ ਕਹਿੰਦੀ ਹਾਈਵੇ ਰੋਡ ਵਾਲੇ ਵੀ ਨਾ, ਉਹ ਵੀ ਆਰਾਮ ਕਰ ਲੈਂਦੇ ਆ, ਚੈਨ ਕਰ ਲੈਂਦੇ ਆ, ਤਸੱਲੀ ਆ ਜਾਂਦੀ ਹੈ। ਮੈਨੂੰ ਤਾਂ ਕੁਛ ਵੀ ਨਹੀਂ ਆ ਰਿਹਾ। ਹੁਣ ਵੀ ਤੁਸੀਂ ਆਵਾਜ਼ ਸੁਣ ਰਹੇ ਹੋਗੇ, ਸੇਮ ਆਵਾਜ਼, ਠਕ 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 ਠਕ, ਬਸ। ਕਾਸ਼, ਕਾਸ਼ ਉਹ ਬੀਤੇ ਦਿਨ ਮੇਰੇ ਮੁੜ ਆਉਣ, ਮੈਂ ਜ਼ਿੰਦਗੀ ਵਿੱਚ ਫਿਰ ਤਰੀਕੇ ਨਾਲ ਚੱਲਾਂ। ਕਿੰਨਾ ਵਧੀਆ ਲਾਈਫ ਸੀ ਯਾਰ। ਹਫਤੇ ਦੇ ਵਿੱਚ ਵਿੱਚ ਇੱਕ ਲਾਈਫ ਨੇ ਮੇਰੀ ਇੰਨੀ ਬੈਂਡ ਵਜਾ ਦਿੱਤੀ, ਇੰਨੀ ਬੈਂਡ ਕਿ ਮੇਰਾ ਸਰੀਰ ਖਰਾਬ ਹੋ ਗਿਆ। ਮੇਰੀ ਮੁਸਕਰਾਹਟ, ਇੱਕ ਕੱਪ ਚਾय ਸਕੂਨ ਕਾ। ਸ਼ਾਇਦ ਤੁਸੀਂ ਇਹ ਵੀਡੀਓਸ ਫੋਟੋਸ ਮੇਰੀ ਦੇਖੀ, ਮੈਂ ਚਾय ਪੀ ਰਹੀ ਸੀ, ਮੈਂ ਕਹਿ ਰਹੀ ਸੀ ਹਾਂ ਸਹੀ ਗੱਲ ਹੈ ਯਾਰ, ਇਹ ਸਕੂਨ ਮੈਨੂੰ ਜੋ ਮਿਲਦਾ ਨਾ, ਕਿਸੇ ਨਾਲ ਮਿਲੇ ਨਾ ਮਿਲੇ, ਪਰ ਮੈਨੂੰ ਇਹ ਸਕੂਨ ਮੇਰੀ ਚਾਹ ਦੇ ਨਾਲ ਜ਼ਰੂਰ ਮਿਲਦਾ। ਇਹਨੂੰ ਪੀਣ ਤੋਂ ਬਾਅਦ ਮੇਰਾ ਦਿਮਾਗ ਇੰਨਾ ਰਫਤਾਰ ਦੀ ਤਰ੍ਹਾਂ ਚੱਲਦਾ ਨਾ ਕਿ ਜਿਹੜੀਆਂ ਚੀਜ਼ਾਂ ਮੈਨੂੰ ਭੁੱਲੀਆਂ ਉਹ ਵੀ ਇਹ ਯਾਦ ਆ ਜਾਂਦੀਆਂ। ਮੈਂ ਤਦੇ ਤੁਹਾਨੂੰ ਕਹਿੰਦੀ ਕਿ ਇਹ ਤੁਹਾਡੀ ਕਲੋਨੀਆਂ 'ਚ ਵੀ ਇਹੀ ਕੁਛ ਹੈ। ਫਰਨੈਲ ਲੈ ਲਓ, ਠੀਕ ਹੈ, ਗਲੀਚੇ ਲੈ ਲਓ, ਠੀਕ ਹੈ, ਔਰ ਫਿਰ ਕੁਛ ਜ਼ਿਆਦਾ ਟਾਈਮ ਨਹੀਂ ਹੁੰਦਾ, ਕਦੀ ਉਹਦੇ ਬੂਹੇ ਖੜਕ ਗਈ, ਕਦੀ ਉਹਦੇ ਬੂਹੇ ਖੜਕ ਗਈ, ਕਦੀ ਉਹਦੇ ਬੂਹੇ ਖੜਕ ਗਈ। ਦਿਲ ਕਰਦਾ ਹੈ ਆਪਣੇ ਆਪ ਨੂੰ, ਪਰ ਮੈਂ ਕੀ ਕਰਾਂ, ਮੈਂ ਮਜਬੂਰ ਹਾਂ, ਮੈਂ ਮਜਬੂਰ ਹਾਂ। ਮੈਨੂੰ ਰਹਿਣਾ ਪਏਗਾ ਇਸ ਕਲੋਨੀ 'ਚ, ਕਲੋਨੀ 'ਚ ਰਹਿਣਾ ਪਏਗਾ ਕਿਉਂਕਿ ਇੱਥੇ ਮੇਰਾ ਆਪਣਾ ਘਰ ਹੈ। ਔਰ ਜੇ ਮੈਂ ਇਸ ਕਲੋਨੀ 'ਚ ਨਹੀਂ ਰਵਾਂਗੀ ਤਾਂ ਕਿੱਥੇ ਜਾਵਾਂ? ਮੈਂ ਕਹਿੰਦੀ ਸਿਰਫ ਆਰਾਮ ਇੱਕ ਹੀ ਜਗ੍ਹਾ 'ਤੇ ਹੈ, ਉਹ ਹੈ ਆਪਣੇ ਮਨ ਨੂੰ ਸਮਝਾਉਣਾ। ਜਿਸ ਦਿਨ ਤੁਸੀਂ ਆਪਣੇ ਮਨ ਨੂੰ ਸਮਝਾ ਲਿਆ ਨਾ, ਸਮਝੋ ਆਰਾਮ ਹੀ ਆਰਾਮ ਹੈ, ਆਰਾਮ ਹੀ ਆਰਾਮ। ਮੈਨੂੰ ਸਮਝ ਨਹੀਂ ਲੱਗਦੀ, ਇੱਕ ਟਾਈਮ ਹੁੰਦਾ ਸੀ ਲੋਕੀ ਬਾਜੇ ਬੁੱਜੇ ਵਾਲੇ ਕੰਮ ਨਹੀਂ ਸੀ ਕਰਦੇ, ਆਪਣੇ ਮੂੰਹੋਂ ਬੋਲ ਦਿੰਦੇ ਸੀ ਫਲਾਨਾ ਲੈ ਲਓ ਚੀਜ਼, ਢਿੰਗੜੀ ਲੈ ਲਓ, ਢਿੰਗੜੀ ਲੈ ਲਓ। ਮੈਂ ਕਹਿੰਦੀ ਹੁਣ ਤਾਂ ਵਾਜੇ ਇੰਨੇ ਇੰਨੇ ਤੇਜ਼ ਆ ਗਏ ਨੇ ਕਿ ਦਿਮਾਗ 'ਚੋਂ ਤੇ ਨਿਕਲ ਕੇ ਕੰਨਾਂ 'ਚ ਤੇ ਕੰਨਾਂ 'ਚੋਂ ਨਿਕਲ ਕੇ ਤੇ ਪਤਾ ਨਹੀਂ ਕਿੰਨਾ ਕੁ ਸਾਊਂਡ ਉਹ ਵਧਾ ਦਿੰਦੇ ਨੇ, ਕਿੰਨਾ ਸਾਊਂਡ ਵਜਾ ਦਿੰਦੇ ਨੇ ਕਿ ਮੈਂ ਕਹਿੰਦੀ ਬੰਦਾ ਪੁੱਛੇ, ਵਾਜੇ ਤੇ ਐਂ ਵਜਾਉਂਦੇ ਜਿਵੇਂ ਨਾ ਇਹਨਾਂ ਦੇ ਪਈਆਂ ਚੀਜ਼ਾਂ ਸਾਰੀਆਂ ਵਿਕ ਜਾਣੀਆਂ ਅੱਜ ਹੀ। ਇੰਨੀ ਵੀ ਬੰਦੇ ਇਹਨਾਂ ਨੂੰ ਨਹੀਂ ਹੁੰਦਾ ਕਿ ਬੰਦਾ ਕੋਈ ਘਰ ਆਪਣੇ ਸੁੱਤਾ ਵਾ, ਕੋਈ ਆਰਾਮ ਕਰ ਰਿਹਾ। ਐਤਵਾਰ ਦਾ ਦਿਨ, ਓਹੋ, ਐਤਵਾਰ ਦਾ ਦਿਨ, ਲੋਕੀ ਹਜੇ ਤੱਕ ਸੁੱਤੇ ਹੋਣਗੇ, ਗਿਆਰਾਂ ਗਿਆਰਾਂ ਵਜੇ ਤੱਕ ਲੋਕਾਂ ਨੇ ਨਹੀਂ ਉੱਠਣਾ। ਔਰ ਇੱਕ ਮੈਂ ਵਾਂ, ਇੱਕ ਮੈਂ ਵਾਂ ਜਿਹੜੀ ਕਿ ਹਜੇ ਸਾਢੇ ਅੱਠ ਵੀ ਨਹੀਂ ਹੋਏ ਤੇ ਉੱਠ ਕੇ ਬਹਿ ਗਈ। ਮਤਲਬ ਬਾਕੀ ਰੂਟੀਨ ਟੀਮ ਸਿਸਟਮ ਛੇ ਵਜੇ ਤੋਂ ਸਟਾਰਟਸ, ਠੀਕ ਹੈ। ਬੱਚਿਆਂ ਨੇ ਸਕੂਲ ਜਾਣਾ ਹੈ, ਬੱਚਿਆਂ ਦਾ ਟਿਫਨ ਰੈਡੀ ਹੈ, ਉਹਨੂੰ ਤਿਆਰ ਕਰ, ਉਹਨੂੰ ਤਿਆਰ ਕਰ, ਬਸ ਭਜੋਲਾਂ ਪਈਆਂ ਰਹਿੰਦੀਆਂ। ਇੱਕ ਐਤਵਾਰ ਆਉਂਦਾ ਯਾਰ, ਐਤਵਾਰ ਦਾ ਆਰਾਮ ਮਿਲੇ, ਉਹ ਵੀ ਮਿਲਣਾ ਜ਼ਰੂਰੀ ਨਹੀਂ ਹੈ। ਇਹ ਮੇਰੇ ਨਾਲ ਹੀ ਲਾਈਫ ਦੀ ਰੇਲ ਕਿਉਂ ਬਣ ਰਹੀ ਹੈ? ਸਾਰਿਆਂ ਨਾਲ ਬਣ ਰਹੀ ਕਿ ਸਿਰਫ ਮੇਰੇ ਨਾਲ ਹੀ ਬਣ ਰਹੀ ਹੈ? ਮੈਨੂੰ ਨਹੀਂ ਪਤਾ। ਮੇਰੀ ਆਵਾਜ਼, ਮੇਰੀ ਪਹਿਲੇ ਵਾਲੀ ਆਵਾਜ਼ ਮੈਨੂੰ ਮੁੜ ਕੇ ਮਿਲ ਜਾਵੇ। ਇਹ ਮੈਡੀਸਿਨ, ਇੱਕ ਦਿਨ ਵੀ ਇਸ ਮੈਡੀਸਿਨ ਦਾ ਫਰਕ ਨਹੀਂ ਪਿਆ, ਇੱਕ ਦਿਨ ਵੀ, ਇੱਕ ਦਿਨ ਵੀ। ਮੈਨੂੰ ਆਪਣੇ ਆਪ ਨੂੰ ਇੰਨਾ ਕੁ ਜ਼ਿਆਦਾ ਫੀਲ ਹੁੰਦਾ, ਚਾਰ ਸੌ ਰੁਪਇਆ ਮਿੱਟੀ ਕੀਤਾ, ਮਿੱਟੀ ਕਰ ਛੱਡਿਆ ਚਾਰ ਸੌ ਰੁਪਇਆ, ਇੱਕ ਮਿੰਟ ਵੀ ਫਰਕ ਨਹੀਂ ਪਿਆ, ਤਾਂ ਗੁੱਸਾ ਵੀ ਆਉਂਦਾ। ਔਰ ਤੁਹਾਨੂੰ ਪਤਾ ਹੁਣ ਮੈਂ ਡਾਕਟਰ ਨੂੰ ਉਲਾਂਭਾ ਵੀ ਕੀ ਦੇਵਾਂ? ਡਾਕਟਰ ਨੇ ਪਤਾ ਨਹੀਂ ਕੀ ਕਹਿਣਾ। ਡਾਕਟਰ ਨੇ ਕਹਿਣਾ, ਮਾਤਾ ਦਵਾਈ ਖਾ ਕੇ ਤੂੰ ਨਹੀਂ ਆਰਾਮ ਕੀਤਾ ਤਾਂ ਫਰਕ ਕੀ ਤੈਨੂੰ ਪੈਣਾ। ਪਰ ਹੁਣ ਉਹਨੂੰ ਮੈਂ ਕੀ ਦੱਸਾਂ, ਮੇਰੀ ਗਲੀ ਦੇ ਵਿੱਚ ਪੰਜ ਨਹੀਂ ਵੱਜਦੇ ਤੇ ਵਾਜੇ ਖੜਕਣੇ ਸ਼ੁਰੂ ਹੋ ਜਾਂਦੇ, ਪੰਜ ਨਹੀਂ ਵੱਜਦੇ ਦਰਵਾਜ਼ੇ ਖੜਕਣੇ ਸ਼ੁਰੂ ਹੋ ਜਾਂਦੇ, ਪੰਜ ਨਹੀਂ ਵੱਜਦੇ ਤੇ ਆਹ ਵੇਖੋ, ਲੈ ਆਹ ਵੇ, ਪਤਾ ਨਹੀਂ ਕੀ ਬੋਲੀ ਜਾਂਦਾ ਈ, ਸਮਝ ਇਹਦੀ ਕੁਛ ਲੱਗਦੀ ਨਹੀਂ ਪਈ। ਤੇ ਐਂ ਕਰਦੇ ਆ ਜਿਵੇਂ ਨਾ ਬਸ ਅੱਜ ਹੀ ਸਾਰੀਆਂ ਸਬਜ਼ੀਆਂ ਵਿਕ ਜਾਣੀਆਂ ਜੀ, ਚਲੋ ਸਬਜ਼ੀਆਂ ਲੈ ਕੇ ਘਰ ਨੂੰ ਜਾਓ, ਪੈਸੇ ਨੋਟ ਕਮਾਓ ਤੇ ਘਰ ਨੂੰ ਜਾਓ। ਓਫੋ, ਬਹੁਤ ਜ਼ਿੰਦਗੀ ਦੀ ਬੈਂਡ ਵੱਜੀ ਹੈ, ਪਰਿਵਾਰ ਫੈਮਿਲੀ 'ਚ ਬਹੁਤ ਬੈਂਡ ਵੱਜੀ ਹੈ, ਮੈਨੂੰ ਪੁੱਛ ਕੇ ਦੇਖੋ ਬਸ। ਸੋ ਧੰਨਵਾਦ ਜੀ, thank you so much, ਧੰਨਵਾਦ ਜੀ। ਮੇਰੀ ਗੱਲਬਾਤ ਦੱਸਣਾ ਮੈਂ ਗਲਤ ਕੀਤੀ ਕਿ ਸਹੀ ਕੀਤੀ। ਧੰਨਵਾਦ ਜੀ।